ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਦਾਸ ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਸ਼ਹੀਦ ਬਾਬਾ ਦਰਬਾਰਾ ਸਿੰਘ ਦੇ ਪਾਵਨ ਸਥਾਨ ਤੇ ਸਮੂਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਖੰਡ ਪਾਠ ਸਾਹਿਬ ਰੱਖੇ ਗਏ ਸੀ, ਉਹਨਾਂ ਦੇ ਭੋਗ ਪਏ ਆ। ਦੂਸਰਾ, ਇੰਟਰਨੈਸ਼ਨਲ ਪੰਥਕ ਦਲ ਦੀ ਜਿਹੜੀ ਮਹੀਨੇ ਬਾਅਦ ਮੀਟਿੰਗ ਹੁੰਦੀ ਹੈ ਔਰ ਕੁਝ ਸਮਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲੰਗਰ ਦੀ ਸੇਵਾ ਹੁੰਦੀ, ਜਿੰਨੀ ਕੁ ਹੋ ਸਕੇ ਸਾਰੀ ਜਥੇਬੰਦੀ ਆਉਂਦੀ ਆ। ਅੱਜ ਵੀ ਉਹ ਸਾਡੀ ਸੇਵਾ ਦੀ ਮੀਟਿੰਗ ਵੀ ਸੀ ਤੇ ਨਾਲ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਸੀ। ਜਥੇਬੰਦੀ ਦੀ ਇਕੱਤਰਤਾ ਹੋਈ ਤੇ ਜਥੇਬੰਦੀ ਨੇ ਜੋ ਮਹੀਨੇ ਬਾਅਦ ਸਮੀਖਿਆ ਹੁੰਦੀ ਆ, ਸਾਰਾ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ ਵੀ ਪਿੱਛੇ ਕੀ ਹੋਇਆ, ਤਾਂ ਕੀ ਕਰਨਾ ਚਾਹੀਦਾ ਹੈ, ਕਿੱਥੇ ਕਮੀਆਂ ਰਹੀਆਂ, ਕੀ ਕੁਝ ਹੋਰ ਸਾਨੂੰ ਉਪਰਾਲੇ ਕਰਨੇ ਚਾਹੀਦੇ ਆ। ਉਹਦੇ ਸੰਬੰਧ ਵਿੱਚ ਸਾਡੀ ਅੱਜ ਵੀ ਮੀਟਿੰਗ ਸੀ, ਉਹਦੇ ਵਿੱਚ ਸਾਡੀਆਂ ਕਾਫੀ ਖੁੱਲ੍ਹ ਕੇ ਵਿਚਾਰਾਂ ਹੋਈਆਂ।
ਸਿੰਘ ਸਾਹਿਬ, ਅਕਾਲੀ ਦਲ ਦਾ ਵਫਦ ਧੜਾ ਲਗਾਤਾਰ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਤੇ ਸਵਾਲ ਚੁੱਕ ਰਿਹਾ, ਕਿਵੇਂ ਵੇਖਦੇ ਹੋ ਇਹਨਾਂ ਦੀ ਸਿਆਸਤ?
ਦੇਖੋ, ਜਿਹੜੇ ਉਹ ਸਵਾਲ ਚੁੱਕ ਰਹੇ ਆ, ਉਹ ਇਹ ਚੁੱਕ ਰਹੇ ਆ ਕਿ ਸਾਡੇ ਸਰਕਾਰ ਦੇ ਕਾਰਜਸ਼ੈਲੀ ਠੀਕ ਨਹੀਂ ਸੀ, ਸਰਕਾਰ ਦੇ ਚੱਲਦਿਆਂ ਸਾਡੇ ਕੋਲ ਵੱਡੀਆਂ ਗਲਤੀਆਂ ਹੋਈਆਂ, ਜਿਵੇਂ ਸੌਦਾ ਸਾਧ ਨੂੰ ਮਾਫੀ ਦੇਣੀ, ਕੋਟਕਪੂਰੇ ਵਿਖੇ ਅਮਨ ਸ਼ਾਂਤੀ ਦੇ ਨਾਲ ਬੈਠੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਦਾ ਜੋ ਉੱਥੇ ਅਪਮਾਨ ਹੋਇਆ, ਉਹਦਾ ਇਨਸਾਫ ਲੈਣ ਵਾਸਤੇ ਸ਼ਾਂਤਮਈ ਢੰਗ ਦੇ ਨਾਲ ਵਾਹਿਗੁਰੂ ਦਾ ਜਾਪ ਕਰ ਰਹੀਆਂ ਸੰਗਤਾਂ ਦੇ ਉੱਪਰ ਗੋਲੀ ਚਲਾਈ ਗਈ, ਦੋ ਸਿੰਘਾਂ ਦੀ ਸ਼ਹੀਦੀ ਹੋਈ। ਉਹ ਉਹ ਸਾਰੀਆਂ ਗੱਲਾਂ ਉਹਨਾਂ ਨੇ ਲਿਖਤੀ ਰੂਪ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੀਆਂ ਕਿ ਸਾਡੇ ਕੋਲੋਂ ਇਹ ਗਲਤੀਆਂ ਹੋਈਆਂ। ਪਹਿਲੀ ਗੱਲ ਤਾਂ ਜਦੋਂ ਸਰਕਾਰ ਚੱਲਦੀ ਸੀ ਉਦੋਂ ਇਹਨਾਂ ਚੋਂ ਕਿਸੇ ਨੇ ਵੀ ਆ ਕੇ ਇਹ ਸ਼ਿਕਾਇਤ ਦਰਜ ਨਹੀਂ ਕਰਾਈ, ਪਰ ਹੁਣ ਵੀ ਜਦੋਂ ਦੇਖਿਆ ਕਿ ਅਕਾਲੀ ਦਲ ਦਾ ਗ੍ਰਾਫ ਦਿਨੋਂ ਦਿਨ ਡਿੱਗ ਰਿਹਾ ਹੈ, ਇੱਕ ਸੌ ਸਤਾਰਾਂ ਸੀਟਾਂ ਚੋਂ ਦੋ ਸੀਟਾਂ ਇਹਨਾਂ ਨੂੰ ਮਿਲੀਆਂ ਤੇ ਨੌਆਂ ਦੇ ਵਿੱਚੋਂ ਇੱਕ ਸੀਟ ਮਿਲੀ, ਇਹ ਜਿਹੜਾ ਅਕਾਲੀ ਦਲ ਦਾ ਇਹ ਹਾਲ ਹੋ ਰਿਹਾ ਹੈ, ਇਹਨੂੰ ਵੇਖਦਿਆਂ ਹੋਇਆਂ ਉਹਨਾਂ ਨੇ ਸੋਚ- ਹੁਣ ਸੋਚਿਆ ਕਿ ਅਖੀਰ ਸਾਨੂੰ ਗੁਰੂ ਸਾਹਿਬ ਦੀ ਸ਼ਰਨ ਜਾਣਾ ਹੀ ਪੈਣਾ ਹੈ, ਕਿਉਂਕਿ ਸਾਡੇ ਕੋਲ ਜਿਹੜੇ ਵੱਡੇ ਬੱਜਰ ਗੁਨਾਹ ਹੋਏ ਆ ਉਹ ਸਾਨੂੰ ਕੋਈ ਹੋਰ ਮਾਫ ਨਹੀਂ ਕਰ ਸਕਦਾ। ਅਸੀਂ ਖੁਦ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਸਲਾਹ ਦਿੰਦੇ ਰਹੇ ਕਿ ਤੈਨੂੰ ਜੋ ਇਹਦੀਆਂ ਵੱਡੀਆਂ ਕੁਤਾਹੀਆਂ ਹੋਈਆਂ, ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ। ਚਲੋ ਉਹਦੇ ਆਪਣੇ ਵਿਚਾਰ ਹੈ, ਉਹ ਹਾਲੇ ਤੱਕ ਵੀ ਉਹ ਹੋਰ ਦੁਨੀਆ 'ਚ ਵਸ ਰਿਹਾ ਕਿ ਮੇਰੇ ਨਾਲ ਇੰਨਾ ਧੜਾ ਹੈ, ਮੇਰੇ ਨਾਲ ਆਹ ਐਸਜੀਪੀਸੀ ਮੈਂਬਰ ਹੈ, ਮੇਰੇ ਨਾਲ ਸਰਕਲ ਪ੍ਰਧਾਨ ਹੈ, ਮੇਰੇ ਕੋਲ ਦੌਲਤ ਬਹੁਤ ਹੈ, ਮੇਰਾ ਚੈਨਲ ਆਪਦੇ ਮੇਰੇ ਚੱਲਦੇ ਆ। ਇਸ ਤਰ੍ਹਾਂ ਦੀਆਂ ਬਹੁਤ ਉਹਦੇ ਕੋਲੇ ਇਹੋ ਜਿਹੇ ਉਹਨੂੰ ਪਲੱਸ ਪੁਆਇੰਟ ਦਿਸਦੇ ਆ। ਪਰ ਜਿੱਥੋਂ ਤੱਕ ਗੁਰੂ ਕੀ ਸੰਗਤ, ਗੁਰੂ ਮਹਾਰਾਜ ਸੱਚੇ ਪਾਤਸ਼ਾਹੀ ਦਾ ਆਪਣਾ ਤੇਜ ਪ੍ਰਤਾਪ, ਸਿੱਖੀ ਦੇ ਅਸੂਲ, ਸਿੱਖੀ ਧਰਮ ਦੀ ਗੱਲ, ਉਹ ਇੱਕ ਇਹ ਵੱਖਰੀ ਦੁਨੀਆ।
ਇਹ ਦੁਨੀਆ ਦੀ ਦੌਲਤ ਨਾਲੋਂ ਇੱਕ ਵੱਖਰਾ ਸਾਡਾ ਧਰਮ ਦਾ ਸਾਡੀ ਵਿਰਾਸਤ ਹੈ, ਜਿਹਦੇ ਨਾਲੋਂ ਟੁੱਟਿਆ ਹੋਇਆ। ਇਸ ਕਰਕੇ ਉਹਨਾਂ ਦੀ ਹਾਲਤ ਹੋਈ ਵੀ ਆ। ਉਹਨਾਂ ਦਾ ਆਪਸੀ ਜਿਹੜਾ ਕਲੈਸ਼ ਹੈ, ਉਹ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ।
ਪਰ ਅਕਾਲ ਤਖਤ ਸਾਹਿਬ ਸੁਖਬੀਰ ਸਿੰਘ ਬਾਦਲ ਵੱਲੋਂ ਮਾਫੀ ਵੀ ਮੰਗ ਲਿੱਤੀ ਗਈ ਆ, ਪਰ ਫਿਰ ਸਿੰਘ ਸਾਹਿਬ ਨੂੰ ਬਾਗੀ ਧੜੇ ਵੱਲੋਂ ਚਿੱਠੀ ਵੀ ਦਿੱਤੀ ਜਾਂਦੀ ਆ। ਹਾਲੇ ਤੱਕ ਸਿੰਘ ਸਾਹਿਬ ਨੇ ਕੋਈ ਜਵਾਬ ਨਹੀਂ ਦਿੱਤਾ।
ਨਹੀਂ, ਸੁਖਬੀਰ ਸਿੰਘ ਬਾਦਲ ਨੇ ਤਾਂ ਸ੍ਰੀ ਅਕਾਲ ਤਖਤ ਤੋਂ ਮਾਫੀ ਮੰਗੀ ਨਹੀਂ, ਕਦੇ ਵੀ ਨਹੀਂ ਮੰਗੀ, ਕਦੇ ਉਹਨੇ ਲੈਟਰ ਵੀ ਨਹੀਂ ਲਿਖਿਆ ਜਥੇਦਾਰ ਅਕਾਲ ਤਖਤ ਨੂੰ ਕਿ ਮੈਂ ਮਾਫੀ ਮੰਗਣਾ ਚਾਹੁੰਦਾ। ਇਹ ਇੱਕ ਗਲਤ ਭਰਮ ਫੈਲਵਾਇਆ ਫੈਲਾਇਆ ਗਿਆ ਹੈ ਕਿ ਉਹਨਾਂ ਨੇ ਅਕਾਲ ਤਖਤ ਤੋਂ ਮਾਫੀ ਮੰਗ ਲਈ, ਕਦੇ ਵੀ ਨਹੀਂ ਮਾਫੀ ਮੰਗੀ ਉਹਨਾਂ।
ਦੂਜੇ ਪਾਸੇ ਅੰਮ੍ਰਿਤਪਾਲ ਨੂੰ ਲੈ ਕੇ ਕਾਫੀ ਚਰਚਾ ਸ਼ੁਰੂ ਹੋਈ ਹੈ। ਅੰਮ੍ਰਿਤਪਾਲ ਦੀ ਮਾਤਾ ਵੱਲੋਂ ਬਿਆਨ ਦਿੱਤਾ ਗਿਆ ਸੀਗਾ ਕੱਲ, ਉਹਨਾਂ ਦਾ ਕਹਿਣਾ ਸੀ ਕਿ ਜੇਕਰ ਸੰਵਿਧਾਨ ਦੇ ਮੁਤਾਬਕ ਸਹੁੰ ਚੁੱਕੀ ਜਾਂਦੀ ਹੈ, ਸੰਵਿਧਾਨ ਦਾ ਸਾਰਾ ਕੁਝ ਮੰਨ ਲਿਆ, ਫਿਰ ਸਾਡੇ ਨਾਲ ਖਾਲਿਸਤਾਨ ਦਾ ਕੀ ਲੈਣਾ ਦੇਣਾ, ਸਾਡੇ ਨਾਲ ਖਾਲਿਸਤਾਨ ਨਾਲ।
ਨਹੀਂ, ਉਹ ਤਾਂ ਗੱਲ ਮੁੱਕ ਗਈ। ਉਹਨਾਂ ਨੇ ਕਹਿ ਦਿੱਤਾ ਕਿ ਮੈਥੋਂ ਅਣਜਾਣਪੁਣੇ ਦੇ ਵਿੱਚ, ਮੈਂ ਕੋਈ ਰਾਜਨੀਤਿਕ ਪਰਸਨ ਨਹੀਂ ਹੈ, ਮੈਥੋਂ ਅਣਜਾਣਪੁਣੇ 'ਚ ਕਿਹਾ ਗਿਆ, ਉਹ ਗੱਲ ਮੁੱਕ ਗਈ। ਉਹ ਤਾਂ ਹੁਣ ਗੱਲ ਉਭਾਰਨ ਦੀ ਲੋੜ ਨਹੀਂ ਨਾ, ਜਿਹੜੀ ਗੱਲ ਤਾਂ ਉਹਨੇ ਆਪ ਹੀ ਖੰਡਨ ਕਰ ਦਿੱਤਾ ਕਿ ਮੈਥੋਂ, ਬਾਕੀ ਉਹਨੇ ਕਹਿ ਦਿੱਤਾ ਕਿ ਇਹ ਇਸ ਗੱਲ ਬਾਰੇ ਰਾਜਨੀਤਿਕ ਜੋ ਪਿੜ ਦੇ ਵਿੱਚ ਆਉਣਾ ਹੈ, ਉਹਦਾ ਕੀ ਏਮ ਹੈ, ਉਹ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਆਪ ਦੱਸਣਗੇ। ਇਸ ਕਰਕੇ ਮਾਤਾ ਜੀ ਨੇ ਉਸ ਗੱਲ ਦਾ ਖੰਡਨ ਖੁਦ ਹੀ ਕਰ ਦਿੱਤਾ।
ਅੱਜ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਨਾਲ ਮੁਲਾਕਾਤ ਕੀਤੀ ਅੰਮ੍ਰਿਤਪਾਲ ਦਾ ਪਰਿਵਾਰ।
ਹੂੰ
ਕਿਵੇਂ ਵੇਖਦੇ ਹੋ ਕਿਵੇਂ ਵੇਖਦੇ ਹੋ ਇਸ ਮੁਲਾਕਾਤ ਨੂੰ, ਗਿਆਨੀ ਹਰਪ੍ਰੀਤ ਸਿੰਘ ਹੋਣਾ ਨਾਲ ਮੁਲਾਕਾਤ ਹੋਈ?
ਇਹ ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਸ੍ਰੀ ਦਮਨ ਸਾਹਿਬ ਦਮਦਮਾ ਸਾਹਿਬ ਦੇ ਜਥੇਦਾਰ ਹੈ। ਕੋਈ ਵੀ ਪਰਿਵਾਰ ਉਹਨਾਂ ਤੇ ਆਸਥਾ ਰੱਖਦਾ ਹੈ, ਸ਼ਰਧਾ ਰੱਖਦਾ ਹੈ, ਕੋਈ ਉਹਨਾਂ ਤੋਂ ਸੇਧ ਲੈਣੀ ਚਾਹੁੰਦਾ ਹੈ, ਇਹ ਕੋਈ ਇਹਦੀ ਬਹੁਤ ਵੱਡੀ ਘਟਨਾ ਨਹੀਂ ਹੈ। ਜੇ ਇੱਥੇ ਉਹਨਾਂ ਨੇ ਅੱਜ ਦਰਬਾਰ ਸਾਹਿਬ ਕਥਾ ਕਰਨੀ ਸੀ, ਕਥਾ ਕੀਤੀ ਹੈ ਤੇ ਉਹਨਾਂ ਨੇ ਕਥਾ ਸੁਣੀ ਹੋਏਗੀ, ਉਹਨੂੰ ਪਤਾ ਲੱਗਾ ਵੀ ਅੰਮ੍ਰਿਤਸਰ ਸਾਹਿਬ ਆਏ, ਉਹਨਾਂ ਨੂੰ ਮਿਲੇ ਹੋਣਗੇ। ਕੋਈ ਬਹੁਤੀ ਵਿਸ਼ੇਸ਼ ਗੱਲ ਨਹੀਂ ਹੈਗੀ।
ਸੰਵਿਧਾਨ ਦੇ ਮੁਤਾਬਕ ਅੰਮ੍ਰਿਤਪਾਲ ਵੱਲੋਂ ਸਹੁੰ ਚੁੱਕੀ ਜਾਂਦੀ ਹੈ, ਬੰਦ ਕਮਰੇ 'ਚ ਚੁੱਕੀ ਜਾਂਦੀ ਹੈ, ਕੋਈ ਵੀਡੀਓ ਵਾਇਰਲ ਨਹੀਂ ਹੁੰਦੀ, ਪਰ ਬਾਕੀ ਐਮਪੀਆਂ ਵੱਲੋਂ ਜਿਹੜੀ ਵੀਡੀਓ ਚੁੱਕੀ ਜਾਂਦੀ, ਤੁਸੀਂ ਸਾਰਿਆਂ ਨੇ ਵੇਖੀ ਸਹੁੰ ਚੁੱਕੀ।
ਕਿਹਦੀ?
ਅੰਮ੍ਰਿਤਪਾਲ ਦੀ ਗੱਲ ਕਰਿਆ ਜੀ।
ਨਹੀਂ, ਦੇਖੋ, ਜੇ ਜਿਹਨੇ ਉੱਥੇ ਸਹੁੰ ਚੁੱਕਣੀ, ਉਹ ਤਾਂ ਸੰਵਿਧਾਨ ਦੀ ਚੁੱਕਣੀ ਹੈ।
ਹੂੰ
ਇਹਨੂੰ ਆਪਾਂ ਉਭਾਰੀਏ ਜੀ ਅੰਮ੍ਰਿਤਪਾਲ ਸਿੰਘ ਨੇ ਸੰਵਿਧਾਨ ਦੀ ਚੌ ਸਹੁੰ ਚੁੱਕੀ, ਉਹ ਤਾਂ ਜਦੋਂ ਐਮਪੀ ਚੁਣਿਆ ਗਿਆ, ਐਮਪੀ ਦੀ ਇਲੈਕਸ਼ਨ ਲੜਨਾ ਹੀ ਇੱਕ ਸੰਵਿਧਾਨ ਦਾ ਸਰਕਲ ਹੈ, ਉਹ ਸੰਵਿਧਾਨ ਦੇ ਮੁਤਾਬਕ ਹੀ ਐਮਪੀ ਦੀ ਇਲੈਕਸ਼ਨ ਲੜ ਸਕਦਾ। ਇਹ ਤੇ ਹੁਣ ਬਾਕੀ ਗੱਲਾਂ ਤਾਂ ਫਜ਼ੂਲ ਆ ਜੀ। ਉਹਨੇ ਸੰਵਿਧਾਨ ਦੀ ਸਹੁੰ ਚੁੱਕੀ, ਉਹਨੇ ਕਿੱਥੇ ਜਾ ਕੇ ਚੁੱਕੀ, ਕਿਉਂਕਿ ਸਹੁੰ ਤਾਂ ਸਪੀਕਰ ਨੇ ਚੁਕਾਈ ਨਾ, ਤੇ ਗੌਰਮੈਂਟ ਨੇ ਉਹਨੂੰ ਲਿਆਂਦਾ ਹੈ। ਗੌਰਮੈਂਟ ਨੇ ਆਪ ਹੀ, ਕਿਉਂਕਿ ਗੌਰਮੈਂਟ ਦੀ ਕਸਟਡੀ ਵਿੱਚ ਹੈ, ਗੌਰਮੈਂਟ ਕਿਵੇਂ ਲਿਆਉਂਦੀ ਹੈ, ਕਿਵੇਂ ਕਰਦੀ ਹੈ, ਇਹ ਤਾਂ ਸਾਨੂੰ ਉਲਟਾ ਇਹਦੇ ਤੇ ਇਤਰਾਜ਼ ਕਰਨਾ ਚਾਹੀਦਾ ਹੈ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੱਖਾਂ ਲੋਕਾਂ ਨੇ ਦੋ ਲੱਖ ਦੀ ਲੀਡ ਦੇ ਨਾਲ ਲਗਭਗ ਉਹਨੂੰ ਜਿਤਾ ਦਿੱਤਾ, ਤੇ ਫਿਰ ਉਹਨੂੰ ਨਜ਼ਰਬੰਦ ਰੱਖਣਾ ਹੀ ਇੱਕ ਗੈਰ ਕਾਨੂੰਨੀ ਹੈ। ਲੋਕਤੰਤਰ ਦੇ ਵਿੱਚ ਲੋਕ ਫਤਵਾ ਬਹੁਤ ਵੱਡੀ ਇੱਕ ਸ਼ਕਤੀ ਹੁੰਦੀ ਆ, ਇਸ ਵਾਸਤੇ ਬਾਕੀ ਦੀਆਂ ਗੱਲਾਂ ਊਣੀਆਂ ਰਹਿ ਜਾਂਦੀਆਂ। ਬਾਕੀ ਅੰਮ੍ਰਿਤਪਾਲ ਸਿੰਘ ਦੇ ਉੱਪਰ ਕੋਈ ਇਹੋ ਜਿਹਾ ਜੁਰਮ ਨਹੀਂ, ਉਹਦੇ ਕੋਲੋਂ ਕੋਈ ਨਜਾਇਜ਼ ਹਥਿਆਰ ਨਹੀਂ ਫੜੇ ਗਏ, ਕੋਈ ਉਹਦੇ ਕੋਲੋਂ ਅਸਲਾ ਨਹੀਂ ਫੜਿਆ ਗਿਆ, ਕੋਈ ਨੇ ਮਰਡਰ ਨਹੀਂ ਕੀਤਾ, ਕੋਈ ਉਹਦੇ ਕੋਲ ਪਲੈਨਿੰਗ ਨਹੀਂ ਫੜੀ ਗਈ ਕਿ ਉਹ ਭਾਰਤ ਦੀ ਰਾਜਧਾਨੀ ਤੇ ਜਾਂ ਉਹ ਲੋਕ ਸਭਾ ਤੇ ਵਿਧਾਨ ਸਭਾ ਤੇ ਕੋਈ ਹਮਲਾ ਕਰਨਾ ਚਾਹੁੰਦਾ ਸੀ, ਤੋੜਨਾ ਚਾਹੁੰਦਾ ਸੀ, ਇਹੋ ਜਿਹੀ ਤਾਂ ਕੋਈ ਗੱਲ ਹੈ ਨਹੀਂ। ਉਹ ਤੇ ਤਾਂ ਇੱਕ ਧੱਕੇ ਦੇ ਨਾਲ ਹੀ ਐਨ ਐਸ ਏ ਲਾਈ ਗਈ ਸੀ ਤੇ ਗੱਲ ਇਹ ਕਹੀ ਗਈ ਸੀ ਕਿ ਇਹਨਾਂ ਨੂੰ ਅੰਮ੍ਰਿਤਪਾਲ ਸਿੰਘ ਤੋਂ ਲੋਕਾਂ ਨੂੰ ਖਤਰਾ ਹੈ। ਉਹ ਲੋਕਾਂ ਨੇ ਉਸ ਗੱਲ ਤੇ ਪਾਣੀ ਫੇਰਤਾ ਵੀ ਨਹੀਂ, ਸਾਨੂੰ ਕੋਈ ਖਤਰਾ ਨਹੀਂ, ਸਾਡਾ ਤਾਂ ਲੀਡਰ ਹੀ ਹੈ। ਇਸ ਕਰਕੇ ਉਹਨੂੰ ਬਿਨਾਂ ਸ਼ਰਤ ਛੱਡ ਦੇਣਾ ਚਾਹੀਦਾ, ਬਜਾਏ ਇਸ ਤੇ ਕਿ ਅਸੀਂ ਇਸ ਚੁਣ ਚਰਚਾ 'ਚ ਪੈ ਜਾਈਏ ਜੀ ਉਹਨੂੰ ਸਪੀਕਰ ਦੇ ਕਮਰੇ 'ਚ ਚੈਂਬਰ 'ਚ ਲਿਜਾ ਕੇ ਸਹੁੰ ਚੁਕਾਈ ਗਈ, ਉਹਨੂੰ ਕਿਵੇਂ ਲਿਆਂਦਾ ਗਿਆ। ਇਹ ਤਾਂ ਇੱਕ ਹੋਰ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਗਿਆ ਕਿ ਉਹਨੂੰ ਕਿਵੇਂ ਕਸਟਡੀ ਦੇ ਵਿੱਚ ਜਕੜ ਕੇ ਲਿਆਂਦਾ ਗਿਆ, ਕਿਵੇਂ ਉਹਨੂੰ ਦੁਬਾਰਾ ਸਹੁੰ ਚੁੱਕਣ ਤੋਂ ਬਾਅਦ ਦੁਬਾਰਾ ਫਿਰ ਜੇਲ੍ਹ 'ਚ ਭੇਜ ਦਿੱਤਾ ਗਿਆ। ਗੱਲਾਂ ਤਾਂ ਇਹ ਕਰਨ ਵਾਲੀਆਂ ਸੀ ਵੀ ਉਹਨਾਂ ਨੂੰ ਹੁਣ ਦਸਾਂ ਦੇ ਦਸਾਂ ਬੰਦਿਆਂ ਦੀ ਐਨ ਐਸ ਏ ਤੋੜ ਕੇ ਉਹਨਾਂ ਨੂੰ ਖਤਮ ਕਰਕੇ ਐਨ ਐਸ ਏ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਜਿਹੜੇ ਇਲਾਕੇ ਦੇ ਜਿਹੜੀ ਕੌਮ ਨੇ ਉਹਨੂੰ ਲੀਡਰ ਚੁਣਿਆ, ਉਹਦੀ ਅਗਵਾਈ ਕਰਨ ਦਾ ਮੌਕਾ ਦੇਣਾ ਚਾਹੀਦਾ, ਉਹਨੂੰ ਬਿਨਾਂ ਸ਼ਰਤ ਛੱਡ ਦੇਣਾ ਚਾਹੀਦਾ।
ਤੇ ਦੂਜੇ ਪਾਸੇ ਜਿਹੜੇ ਉਹਨਾਂ ਦੇ ਨਾਲ ਹੋਰ ਵੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹ ਵੀ ਵਿਧਾਨ ਸਭਾ ਦੀਆਂ ਚੋਣਾਂ ਲੜਨ ਲਈ ਇਸ ਸਮੇਂ ਤਿਆਰ ਹੋ ਗਏ ਨੇ।
ਦੇਖੋ, ਇਹ ਸਭ ਨੂੰ ਵਿਧਾਨਕ ਹੱਕ ਹੈ ਕਿ ਕੋਈ ਵੀ ਦੇਸ਼ ਦਾ ਜਿਹੜਾ ਨਾਗਰਿਕ ਹੈ ਉਹ ਚੋਣ ਲੜ ਸਕਦਾ।
ਹੂੰ
ਜਿੱਥੋਂ ਤੱਕ ਆਪਾਂ ਇਹ ਗੱਲ ਕਰਦੇ ਹਾਂ ਡਿਬਰੂਗੜ੍ਹ ਜੇਲ੍ਹ ਦੀ, ਜੇਲ੍ਹ ਤਾਂ ਹੁਣ ਸਤਾਈ ਸਤਾਈ ਸਾਲ ਦੇ, ਤੀਹ ਤੀਹ ਸਾਲ ਦੇ ਸਾਡੇ ਨਜ਼ਰਬੰਦ ਬੈਠੇ ਨੇ, ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਵਾਲੇ ਬੰਦੇ ਬੈਠੇ ਨੇ, ਕੋਈ ਵੀ ਦਾਅਵਾ ਕਰ ਸਕਦਾ ਮੈਂ ਲੜਨੀ ਹੈ। ਪਰ ਮੈਂ ਇਹੀ ਕਹਿਣਾ ਚਾਹੂੰਗਾ ਕਿ ਸਾਨੂੰ ਇਸ ਦੌੜ ਚੋਂ ਨਿਕਲਣਾ ਚਾਹੀਦਾ, ਆਪੋ ਧਾਪੀ ਦੀ ਦੌੜ 'ਚ ਨਹੀਂ ਪੈਣਾ ਚਾਹੀਦਾ। ਸਾਨੂੰ ਇੱਕ ਜਿਹੜਾ ਇਹ ਫਤਵਾ ਹੈ ਨਾ, ਇਹ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਨੇ ਜੋ ਸੰਘਰਸ਼ ਆਰੰਭਿਆ ਸੀ ਉਹਦੇ ਵਿੱਚ ਬੜਾ ਕੀਮਤੀ ਖੂਨ ਡੁੱਲਿਆ ਤੇ ਉਸ ਡੁੱਲੇ ਹੋਏ ਖੂਨ ਦੀ ਜਿੱਤ ਹੈ, ਉਸ ਸੋਚ ਦੀ ਜਿੱਤ ਹੈ। ਦੁਨੀਆ ਦੇ ਵਿੱਚ ਬੈਠੇ ਸਿੱਖਾਂ ਨੂੰ ਇਸ ਗੱਲ ਤੇ ਫਖਰ ਹੈ ਕਿ ਉਹ ਸੋਚ ਹਲੇ ਵੀ ਜਿੰਦਾ ਹੈ। ਉਸ ਸੋਚ ਦੇ ਵਾਰਸਾਂ ਨੂੰ ਇਕੱਤਰ ਹੋਣਾ ਚਾਹੀਦਾ ਹੈ। ਇਕੱਤਰ ਹੋ ਕੇ ਮੈਨੂੰ ਨਹੀਂ ਲੱਗਦਾ ਕੋਈ ਵੀ ਇਲੈਕਸ਼ਨ ਲੜਨੀ ਔਰ ਜਿੱਤਣੀ ਅਸੰਭਵ ਹੈ, ਆਰਾਮ ਨਾਲ ਜਿੱਤੀ ਜਾ ਸਕਦੀ ਹੈ। ਪਰ ਆਪੋ ਤਾਪੀ ਚੋਂ ਬਾਹਰ ਨਿਕਲ ਕੇ ਏਕਤਾ ਕਰਕੇ ਸਾਨੂੰ ਸਾਂਝੇ ਤੌਰ ਤੇ ਕੈਂਡੀਡੇਟ ਉਤਾਰਨੇ ਚਾਹੀਦੇ ਆ। ਇਹ ਕੀ ਕਿ ਅਸੀਂ ਜਿਹੜੀ ਵਿਧਾਨ ਸਭਾ ਦੀਆਂ ਸਾਰੀਆਂ ਸੀਟਾਂ ਜਿੱਤ ਸਕਦੇ ਹਾਂ, ਪਰ ਇਹ ਨਹੀਂ ਕਿ ਹਰ ਕੋਈ ਦਾਅਵਾ ਕਰੇ, ਇੱਕ ਇੱਕ ਸੀਟ ਤੇ ਦੋ ਦੋ ਤਿੰਨ ਤਿੰਨ ਬੰਦੇ ਦਾਅਵਾ ਕਰਦੇ ਨੇ। ਨਹੀਂ, ਇਹ ਤਾਂ ਫਿਰ ਆਪੋ ਤਾਪੀ ਹੋ ਗਈ, ਆਪੋ ਤਾਪੀ 'ਚ ਨਹੀਂ ਪੈਣਾ ਚਾਹੀਦਾ। ਬੜੇ ਸਿਆਣੇ ਬੰਦੇ ਆ, ਸੁਲਝੇ ਹੋਏ ਆ, ਸਾਰੀ ਗੱਲ ਨੂੰ ਸਮਝਦੇ ਆ ਕਿ ਇਹ ਪੰਥ ਵੱਡਾ ਹੈ, ਕੋਈ ਲੀਡਰ ਜਾਂ ਕੋਈ ਬੰਦਾ ਵੱਡਾ ਨਹੀਂ। ਇਹ ਪੰਥ ਦੀ ਅਗਵਾਈ ਕਰਨ ਵਾਸਤੇ ਵੀ ਪੰਥਕ ਸੋਚ ਦੇ ਬੰਦਿਆਂ ਨੂੰ ਇਕੱਤਰ ਹੋ ਕੇ ਇੱਕ ਆਈਡੀਆਲੋਜੀ ਤਿਆਰ ਕਰਨੀ ਚਾਹੀਦੀ।
ਪਿਛਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਮੀਡੀਆ ਵੱਲੋਂ ਸਵਾਲ ਕੀਤਾ ਗਿਆ ਸੀ ਕਿ ਅਕਾਲੀ ਦਲ ਦੇ ਪ੍ਰਧਾਨ ਵਜੋਂ ਤੁਹਾਡਾ ਨਾਮ ਦੀ ਚਰਚਾ ਚੱਲ ਰਹੀ ਹੈ, ਪਰ ਸਿੰਘ ਸਾਹਿਬ ਨੇ ਜਵਾਬ ਦਿੱਤਾ ਸੀਗਾ, ਕਹਿੰਦੇ ਜੇ ਸਮੁੱਚਾ ਅਕਾਲੀ ਦਲ ਇਕੱਠਾ ਹੋ ਕੇ ਗੱਲ ਕਰੂਗਾ ਤੇ ਮੈਂ ਵਿਚਾਰ ਕਰ ਸਕਦਾ।
ਇਹ ਤੇ ਉਹਨਾਂ ਦਾ ਵਿਚਾਰ ਹੈ, ਉਹਨਾਂ ਨੇ ਦੱਸ ਹੀ ਦਿੱਤਾ ਕਿ ਮੈਂ ਟਿੱਪਣੀ ਕੀ ਕਰਨੀ ਹੈ।
ਹੂੰ
ਉਹਨਾਂ ਨੇ ਆਪਣਾ ਵਿਚਾਰ ਦੱਸਤਾ ਵੀ ਜੇ ਜੇ ਉਹਨਾਂ ਨੂੰ ਸਮੁੱਚਾ ਅਕਾਲੀ ਦਲ, ਪਹਿਲੀ ਗੱਲ ਤਾਂ ਹਰਪ੍ਰੀਤ ਸਿੰਘ ਜੀ ਨੂੰ ਵੀ ਇਸ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਕਿ ਜਿਹੜਾ ਲੋਕਾਂ ਨੇ ਰੱਦ ਕਰ ਦਿੱਤਾ ਇਹੀ ਅਕਾਲੀ ਦਲ ਹੈ। ਉਹ ਸਮਝਦੇ ਵੀ ਚੰਦੂ ਮਾਜਰਾ ਤੇ ਸੁਖਬੀਰ ਸਿੰਘ ਬਾਦਲ ਹੀ ਅਕਾਲੀ ਦਲ ਹੈ। ਜੇ ਉਹ ਦੋਨੇ ਇਕੱਠੇ ਹੋ ਜਾਣ ਤੇ ਫਿਰ ਅਗਵਾਈ ਕਰ ਲੈਣਗੇ ਉਹ। ਜੇ ਅਗਵਾਈ ਕਰਨਗੇ ਤਾਂ ਕੀ ਪੰਥ ਉਹਨਾਂ ਨੂੰ ਮੰਨ ਲਏਗਾ? ਉਹ ਬੜੇ ਸਿਆਣੇ ਆ, ਸਮਝੇ ਹੋਏ ਆ, ਪੜ੍ਹੇ ਲਿਖੇ ਆ, ਬੜੇ ਔਖੇ ਸਮਿਆਂ ਦੇ ਵਿੱਚ ਉਹਨਾਂ ਨੇ ਉਹ ਜਥੇਦਾਰ ਅਕਾਲ ਤਖਤ ਵੀ ਰਹੇ ਆ, ਦੇਸ਼ਾਂ ਵਿਦੇਸ਼ਾਂ 'ਚ ਘੁੰਮੇ ਆ, ਸਾਰੇ ਸਥਿਤੀ ਨੂੰ ਸਮਝਦੇ ਆ। ਉਹ ਐਡੀ ਜਲਦੀ ਮੇਰਾ ਖਿਆਲ ਨਹੀਂ ਕਿ ਉਹ ਕੋਈ ਐਸਾ ਅਨਾੜੀ ਕਦਮ ਚੁੱਕਣਗੇ ਜਿਹਦੇ ਨਾਲ ਉਹ ਕੌਮ ਦੀ ਅਗਵਾਈ ਨਾ ਕਰ ਸਕਣ ਤੇ ਉਹਨੂੰ ਸਿਰੇ ਨਾਲ ਨਾਲ ਸੇ ਇਹੋ ਜਿਹਾ ਕਦਮ ਉਹ ਨਹੀਂ ਚੁੱਕਦੇ।
ਬੀਬੀ ਜਗੀਰ ਕੌਰ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਹੁਣ ਲੋਕ ਪੰਥਕ ਨਹੀਂ ਮੰਨਦੇ, ਅਸੀਂ ਪੰਥਕ ਅਕਾਲੀ ਦਲ ਬਣਾਉਣਾ ਹੈ ਜੀ।
ਨਹੀਂ, ਕਹਿਣ ਦੇ ਨਾਲ ਨਹੀਂ। ਦੇਖੋ, ਇਹ ਗੱਲਾਂ ਇਹ ਪੰਥ ਦੇ ਵਿੱਚ ਕਰਨੀ ਪ੍ਰਧਾਨ ਹੈ। ਕੋਈ ਕਹਿ ਦੇਵੇ ਜੀ ਹੁਣ ਸਾਨੂੰ ਆਹ ਨਹੀਂ ਮੰਨਦੇ ਤੇ ਅਸੀਂ ਐਂ ਕਰ ਦਿਆਂਗੇ, ਅਖਬਾਰਾਂ 'ਚ ਬਿਆਨ ਦੇ ਦੇਣਗੇ, ਮੀਡੀਆ 'ਚ ਉਛਾਲ ਦੇਣਗੇ, ਇਹ ਨਹੀਂ ਗੱਲ ਹੁੰਦੀ। ਇਹ ਸਾਨੂੰ ਕਰਨੀ ਆਪਣੀ ਪੰਥਕ ਬਣਾਉਣੀ ਪਊ, ਸਾਡੀ ਰੋਜ਼ ਦੀ ਰਹਿਤ ਜਿਹੜੀ ਹੈ ਉਹ ਪੰਥਕ ਬਣਾਉਣੀ ਪਊ। ਅਸੀਂ ਤੇ ਮੁੱਢ ਤੋਂ ਉਖੜੇ ਹੋਏ ਹਾਂ। ਅਸੀਂ ਜਿਹੜੀ ਮੁੱਢਲੀ ਰਹਿਤ ਹੈ ਨਾ, ਪੰਜਾਂ ਕਕਾਰਾਂ ਦੀ ਰਹਿਤ ਰੱਖਣੀ, ਸਾਬਤ ਸੂਰਤ ਰਹਿਣਾ, ਸਾਡੇ ਤੇ ਇਹ ਵੀ ਨਹੀਂ ਰਿਹਾ। ਬਾਣੀ ਨਾਲ ਜੁੜਨਾ, ਬਾਣੀ ਨਾਲ ਜੁੜਨਾ, ਮੈਨੂੰ ਨਹੀਂ ਲੱਗਦਾ ਕਿ ਗਿਣਤੀ ਦੇ ਬੰਦਿਆਂ ਨੂੰ ਛੱਡ ਕੇ ਕਿਸੇ ਨੂੰ ਪੰਜ ਬਾਣੀਆਂ ਯਾਦ ਹੋਣ ਸਾਰੇ ਅਕਾਲੀ ਦਲ ਚੋਂ।
ਫਿਰ ਅਕਾਲੀ ਦਲ ਤੋਂ ਕਿਹਨੂੰ ਬਚਾਉਣ ਦੀ ਲੋੜ ਹੈ? ਕਿਵੇਂ ਅਕਾਲੀ ਦਲ ਬਚ ਸਕਦਾ ਹੈ, ਕੌਣ ਬਚਾ ਸਕਦਾ ਜੇ ਇਹਨੂੰ ਲੋਕ ਨਹੀਂ ਬਚਾ ਸਕਦੇ?
ਅਕਾਲੀ ਦੇਖੋ, ਜਿਹੜੇ ਜੇ ਅਸੀਂ ਮੰਨਦੇ ਹਾਂ ਅਕਾਲੀ ਦਲ ਪੰਥ ਦੀ ਜਮਾਤ, ਤੇ ਪੰਥ ਕਿਹਦਾ? ਪੰਥ ਕਲਗੀਧਰ ਮਹਾਰਾਜ ਦਾ। ਪੰਥ ਨੇ ਬਚਾਇਆ ਹੀ ਹੈ ਨਾ, ਹੁਣ ਮਹਾਰਾਜ ਨੇ ਬਚਾਇਆ ਨਾ। ਜੇ ਪੰਥ ਨੇ ਕਿਹਾ ਵੀ ਸਾਡੀਆਂ ਦੋ ਸੀਟਾਂ ਹੈ, ਦੋ ਸੀਟਾਂ ਤੇ ਸਾਨੂੰ ਫਤਵਾ ਦਿਓ, ਤੇ ਇਹ ਇਹ ਪੰਥ ਦਾ ਪਾਸੇ ਸੀ ਸਾਡੇ ਤੋਂ, ਤੇ ਪੰਥ ਨੇ ਜਿੱਤ ਦਿੱਤੀ ਹੈ ਨਾ। ਇਸ ਕਰਕੇ ਇਹ ਸਮਝਣਾ ਚਾਹੀਦਾ ਪੰਥ ਕੀ ਆ। ਪੰਥ ਇੱਕ ਜਜ਼ਬਾ ਹੈ, ਪੰਥ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੀ ਲਾਈ ਹੋਈ ਮੋਹਰ ਹੈ, ਉਹਨੇ ਦਿੱਤੇ ਹੋਏ ਅਸੂਲ ਹੈ, ਉਹ ਉਸੂਲਾਂ ਦਾ ਨਾਂ ਪੰਥ ਹੈ। ਤੇ ਮਹਾਰਾਜ ਨੇ ਤਾਂ ਸਿੱਧੇ ਤੌਰ ਤੇ ਕਹਿਤਾ, ਜਿੰਨਾ ਮਰਜ਼ੀ ਚਮਕ ਚਮਕੀਲਾ ਸਿੱਖ ਹੋਵੇ, ਜਿੰਨਾ ਮਰਜ਼ੀ ਧਨਾਢ ਸਿੱਖ ਹੋਵੇ, ਮਹਾਰਾਜ ਨੇ ਕਿਹਾ ਮੇਰਾ ਸਿੱਖ ਹੀ ਨਹੀਂ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਮਹਾਰਾਜ ਸਪਸ਼ਟ ਕਹਿਤਾ, ਰਹਿਤ ਬਿਨਾਂ ਨਾ ਸਿੱਖ ਕਹਾਵੈ। ਦੱਸੋ ਰਹਿਤ ਕਿਹਦੇ ਕੋਲੇ ਆ? ਕਿਵੇਂ ਆਪਣੇ ਆਪ ਨੂੰ ਪੰਥ ਮੰਨਦੇ ਆ? ਇਸ ਕਰਕੇ ਪਹਿਲਾਂ ਰਹਿਤ ਵਿੱਚ ਪਰਪੱਕ ਹੋਵੋ, ਫਿਰ ਪੰਥ ਦੀ ਗੱਲ ਹੋ ਸਕਦੀ।
ਥੋੜ੍ਹੇ ਦਿਨ ਪਹਿਲਾਂ ਦਲ ਖਾਲਸਾ ਦੇ ਮੁਖੀ ਜਿਹੜੇ ਭਾਈ ਜੋਗਿੰਦਰ ਸਿੰਘ, ਉਹਨਾਂ ਦਾ ਦੇਹਾਂਤ ਹੋ ਜਾਂਦਾ। ਉਹਨਾਂ ਨੂੰ ਵੀਹ ਸੌ ਵੀਹ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਲਾਵਤਨ ਸਿੱਧੀ ਦਾ ਮਾਨ ਸਨਮਾਨ ਅਨਾਉਂਸ ਕੀਤਾ ਗਿਆ ਸੀ, ਪਰ ਹਾਲੇ ਤੱਕ ਮਿਲੀ ਨਹੀਂ ਮਿਲਿਆ।
ਇਹ ਸਾਡੀਆਂ ਕਮੀਆਂ ਹੈ, ਸਾਡੀ ਢਿਲਾਈ ਹੈ। ਭਾਈ ਗਜਿੰਦਰ ਸਿੰਘ ਹੋਣੀ ਪੰਥ ਨੂੰ ਸਮਰਪਿਤ ਸੀਗੇ। ਮੈਂ ਉਹਨਾਂ ਦੇ ਪਰਿਵਾਰ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਉਹਦਾ ਬਹੁਤ ਸਾਥ ਦਿੱਤਾ, ਲੰਮਾ ਸਮਾਂ ਸਾਥ ਦਿੱਤਾ। ਭਾਈ ਗਜਿੰਦਰ ਸਿੰਘ ਤਰਤਾਲੀ ਸਾਲ ਜਲਾਵਤਨੀ ਦੀ ਕੱਟੇ ਉਹਨਾਂ ਨੇ, ਇਹ ਕੋਈ ਛੋਟੀ ਗੱਲ ਨਹੀਂ।
ਤੇ ਫਿਰ ਐਨ ਉਹਨਾਂ ਨੇ ਸਿਰ ਉਠਾ ਕੇ ਕੱਟੇ ਆ, ਸਿਰ ਝੁਕਾ ਕੇ ਨਹੀਂ ਕੱਟੇ, ਕਦੇ ਸਮਝੌਤਾ ਨਹੀਂ ਕੀਤਾ। ਉਹ ਉਹਨਾਂ ਦੀ ਲਿਖਣ ਸ਼ੈਲੀ, ਉਹਨਾਂ ਦੀ ਬੋਲਣ ਸ਼ੈਲੀ, ਉਹਨਾਂ ਦੇ ਚੱਲਣ ਦਾ ਢੰਗ ਉਹਨਾਂ ਵੱਲੋਂ ਤਿਆਰ ਕੀਤਾ। ਉਹ ਬਾਨੀ ਨੇ ਦਲ ਖਾਲਸਾ ਦੇ, ਦਲ ਖਾਲਸਾ ਜਥੇਬੰਦੀ ਦਾ ਵੀ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਉਹਨਾਂ ਦੀ ਅਗਵਾਈ 'ਚ ਭਰੋਸਾ ਰੱਖਿਆ ਔਰ ਉਹਨਾਂ ਦੀ ਜਲਾਵਤਨੀ ਦੌਰਾਨ ਵੀ ਉਹ ਉਹਨਾਂ ਦੇ ਹੁਕਮਾਂ ਤੇ, ਉਹਨਾਂ ਦੇ ਇਸ਼ਾਰਿਆਂ ਤੇ, ਉਹਨਾਂ ਉਹਨਾਂ ਦੇ ਕਰਮਾਂ ਦੇ ਉੱਪਰ ਚੱਲਦੇ ਰਹੇ, ਉਹਨਾਂ ਦੇ ਹੁਕਮ ਨੂੰ ਮੰਨਦੇ ਰਹੇ। ਇਹ ਦਲ ਖਾਲਸਾ ਦਾ ਵੀ ਵਡੱਪਣ ਹੈ। ਔਰ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰੂੰ ਕਿ ਬੜਾ ਲੰਮਾ ਸਮਾਂ ਸੰਘਰਸ਼ ਕਰਦਿਆਂ ਹੋਇਆਂ ਭਾਈ ਗਜਿੰਦਰ ਸਿੰਘ ਜੀ ਨੇ ਆਪਣੀ ਜ਼ਿੰਦਗੀ ਪੰਥ ਦੇ ਲੇਖੇ ਲਾ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਉਹਨਾਂ ਦੀ ਕੀਤੀ ਹੋਈ ਸੇਵਾ ਆਪਣੇ ਚਰਨਾਂ 'ਚ ਪ੍ਰਵਾਨ ਕਰਨ ਅਤੇ ਸਾਰੀ ਜਥੇਬੰਦੀ ਨੂੰ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ। ਅਕਾਲੀ ਦਲ ਦੇ ਇੱਕ ਧੜੇ ਨੇ, ਬਾਦਲ ਅਕਾਲੀ ਦਲ ਦੇ ਇੱਕ ਧੜੇ ਨੇ ਲਿਖਤੀ ਰੂਪ ਦੇ ਵਿੱਚ ਜੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਾਫੀਨਾਮਾ ਲਿਖਿਆ, ਆਪਣੀਆਂ ਕੁਤਾਹੀਆਂ ਲਿਖੀਆਂ ਕਿ ਕਿਹਾ ਕਿ ਸਾਨੂੰ ਜੋ ਵੀ ਸਜ਼ਾ ਲੱਗੇ ਅਸੀਂ ਪ੍ਰਵਾਨ ਕਰਾਂਗੇ, ਸਾਨੂੰ ਮਾਫ ਕੀਤਾ ਜਾਵੇ। ਇਹਦੇ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਿੰਘ ਸਿੰਘ ਸਾਹਿਬ ਭਾਈ ਰਘਬੀਰ ਸਿੰਘ ਜੀ ਨੂੰ ਤੁਰੰਤ ਫੈਸਲਾ ਲੈਣਾ ਚਾਹੀਦਾ, ਕਿਉਂਕਿ ਜਿਹੜਾ ਜਥੇਦਾਰ ਅਕਾਲ ਤਖਤ ਹੈ ਉਹ ਕਿਸੇ ਧੜੇ ਦਾ ਨਹੀਂ ਹੁੰਦਾ। ਉਹ ਬਿਲਕੁਲ ਕਿਸੇ ਦਾ ਦਬਾਅ ਨਾ ਮੰਨਣ, ਕਿਸੇ ਤੋਂ ਸਲਾਹ ਨਾ ਲੈਣ। ਉਹਨਾਂ ਕੋਲੇ ਜੋ ਫਰਿਆਦ ਆਈ ਹੈ ਉਹਦੇ ਤੇ ਫੈਸਲਾ ਲੈਣਾ ਉਹਨਾਂ ਦਾ ਸੰਵਿਧਾਨਕ ਹੱਕ ਹੈ। ਉਹਨਾਂ ਮਰਜ਼ਾਦਾ ਮੁਤਾਬਕ ਉਹਨਾਂ ਨੂੰ ਤਨਖਾਹ ਲਾਉਣ, ਪੰਜ ਸਿੰਘ ਸਾਹਿਬਾਂ ਦੀ ਮੀਟਿੰਗ ਸੱਦਣ, ਮੀਟਿੰਗ ਸੱਦ ਕੇ ਉਹਨਾਂ ਨੂੰ ਬਣਦੀ ਤਨਖਾਹ ਲਾ ਕੇ ਉਹਨਾਂ ਨੂੰ ਜਿਹੜਾ ਉਹਨਾਂ ਨੇ ਆਪ ਖੁਦ ਮਾਫੀਨਾਮਾ ਸਵੀਕਾਰ ਕੀਤਾ ਹੈ ਕਿ ਸਾਡੇ ਕੋਲ ਗਲਤੀਆਂ ਹੋਈਆਂ, ਬੇਸ਼ੱਕ ਉਹ ਦੇਰ ਨਾਲ ਆਏ ਨੇ, ਪਰ ਦੇਰ ਨਾਲ ਆਉਣ ਦਾ ਇਹ ਮਤਲਬ ਨਹੀਂ ਕਿ ਆਪਾਂ ਉਹਨੂੰ ਠੰਡੇ ਬਸਤੇ 'ਚ ਪਾ ਦਈਏ। ਕੌਮ ਦੇ ਜਥੇਦਾਰ ਨੇ ਸਿੰਘ ਸਾਹਿਬ ਜੀ, ਤੇ ਕੌਮ ਨੂੰ ਇਹਦੇ ਤੇ ਇਨਸਾਫ ਦੇਣਾ ਚਾਹੀਦਾ। ਤੁਰੰਤ ਉਹਨਾਂ ਨੂੰ ਸੱਦਣ, ਉਹਨਾਂ ਨੂੰ ਤਨਖਾਹ ਲਾਉਣ, ਤਾਂ ਕਿ ਅੱਗੇ ਤੋਂ ਪਤਾ ਲੱਗੇ ਅੱਗੇ ਕਿਸੇ ਕੋਲ ਰਾਜ ਰਾਜਨੀਤਿਕ ਸ਼ਕਤੀ ਆਉਂਦੀ ਹੈ ਤੇ ਗਾਂਹ ਨੂੰ ਕੋਈ ਇਹੋ ਜਿਹੀ ਕੁਤਾਹੀ ਨਾ ਕਰੇ।
ਤਨਖਾਹਾਂ ਲੱਗ ਕੇ ਫਿਰ ਕਿਹੜੇ ਅਕਾਲੀ ਦਲ ਦੇ ਵਿੱਚ ਰਹਿਣਾ ਚਾਹੀਦਾ ਹੈ ਜੇਕਰ ਲੱਗਦੀਆਂ?
ਨਹੀਂ, ਜਥੇਦਾਰ ਦਾ ਕੰਮ ਨਹੀਂ ਗਾ ਇਹ। ਜਥੇਦਾਰ ਦਾ ਕੰਮ ਤਾਂ ਇਹ ਹੈ ਕਿ ਉਹਨਾਂ ਨੇ ਆਪਣੇ ਅਹੁਦਿਆਂ ਦੀ ਕੁਤਾਹੀ ਕੀਤੀ ਹੈ, ਅਹੁਦਿਆਂ ਦੀ ਦੁਰਵਰਤੋਂ ਕੀਤੀ ਹੈ, ਉਹ ਚੁੱਪ ਰਹੇ ਹੈ। ਜਿਹੜੇ ਉਹਦੇ ਉਹਨਾਂ ਤੋਂ ਸੀਨੀਅਰ ਲੀਡਰ ਸੀ, ਗਲਤੀਆਂ ਉਹਨਾਂ ਨੇ ਕੀਤੀਆਂ, ਪਰ ਉਸ ਮੌਕੇ ਉਹ ਨਹੀਂ ਬੋਲੇ ਜੋ ਉਹਨਾਂ ਨੇ ਵਿੱਚ ਲਿਖਿਆ, ਮੈਂ ਪੜ੍ਹਿਆ ਜੋ, ਉਹਦੇ ਮੁਤਾਬਕ ਉਹਨਾਂ ਦੀ ਬਣਦੀ ਸਜ਼ਾ ਉਹਨਾਂ ਨੂੰ ਲਾਉਣ ਤਾਂ ਕਿ ਗਾਂਹ ਤੋਂ ਕੋਈ ਗਲਤੀ ਨਾ ਕਰੇ। ਕਿਹਦੇ ਧੜੇ 'ਚ ਰਹਿਣਾ, ਕਿਹੜੇ 'ਚ ਨਹੀਂ ਰਹਿਣਾ, ਇਹ ਤਾਂ ਉਹ ਧੜੇ ਦੀ ਮਰਜ਼ੀ ਹੈ, ਉਹਨਾਂ ਨੇ ਕਿੱਥੇ ਰਹਿਣਾ, ਕੀ ਕਰਨਾ, ਉਹਨੇ ਨਵਾਂ ਧੜਾ ਬਣਾਉਣਾ ਕਿ ਉਸੇ 'ਚ ਰਹਿਣਾ, ਉਹ ਤਾਂ ਉਹਨਾਂ ਦੀ ਮਰਜ਼ੀ ਹੈ। ਸਿੰਘ ਸਾਹਿਬ ਦਾ ਇਹ ਇਹ ਖੇਤਰ ਨਹੀਂ ਗਾ। ਸਿੰਘ ਸਾਹਿਬ ਦਾ ਖੇਤਰ ਧਾਰਮਿਕ ਖੇਤਰ ਹੈ। ਧਾਰਮਿਕ ਖੇਤਰ ਦੀ ਉਹ ਸਜ਼ਾ ਸਜ਼ਾ ਲਾ ਕੇ ਉਹਨਾਂ ਨੂੰ ਉਹ ਉਸ ਤੋਂ ਸੁਰਖਰੂ ਕਰਦੇ ਜਿਹੜੀ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ, ਆਪਣੀ ਗਲਤੀ ਮੰਨ ਕੇ ਉਹ ਅਕਾਲ ਤਖਤ ਤੇ ਆਏ ਹੈ, ਤੇ ਇਸ ਲਈ ਸਮੁੱਚੀ ਸੰਗਤ ਨੂੰ ਸਿੱਧਾ ਸੰਦੇਸ਼ ਦੇ ਦੇਣ ਸਿੰਘ ਸਾਹਿਬ।